ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਕਿਸਾਨ ਵੀਰੋ, ਅੱਜ ਫੇਰ ਆਪਾਂ ਮੌਜੂਦ ਹਾਂ ਸਬਜ਼ੀ ਮੰਡੀ ਫਰੀਦਕੋਟ ਦੇ ਵਿੱਚ। ਅੱਜ ਹੈਗੀ ਹੈ ਤਰੀਕ ਤਿੰਨ ਜਨਵਰੀ, ਦਿਨ ਹੈਗਾ ਸ਼ਨੀਵਾਰ। ਅੱਜ ਤੁਹਾਨੂੰ ਸਭ ਤੋਂ ਪਹਿਲਾਂ ਦੱਸਦੇ ਹਾਂ ਹਰੀਆਂ ਸਬਜ਼ੀਆਂ ਦੇ ਰੇਟ। ਜਿਹੜੇ ਸਾਗ ਖਾਣ ਦੇ ਸ਼ੌਕੀਨ ਆ, ਉਹ ਉਹ ਕਰ ਦਿਓ ਸਾਗ ਖਾਣ ਵਾਲਿਆਂ ਨੂੰ ਅੱਗੇ ਸ਼ੇਅਰ। ਸਭ ਤੋਂ ਪਹਿਲਾਂ ਆ ਗਈ ਬਾਈ ਜੀ ਸਾਗ ਦੀਆਂ ਪੰਜ ਗੁੱਟੀਆਂ ਅੱਸੀ ਰੁਪਏ ਦੀਆਂ, ਪਾਲਕ ਦੀਆਂ ਪੰਜ ਗੁੱਟੀਆਂ ਚਾਲੀ ਰੁਪਏ ਦੀਆਂ, ਮੇਥੇ ਦੀਆਂ ਪੰਜ ਗੁੱਟੀਆਂ ਤੀਹ ਰੁਪਏ ਦੀਆਂ। ਆਹ ਮੇਥਾ ਤੁਸੀਂ ਦੇਖ ਸਕਦੇ ਹੋ, ਪੂਰਾ ਹਰਾ ਭਰਾ। ਤੇ ਇਸ ਤੋਂ ਬਾਅਦ ਬਈ ਆ ਗਿਆ ਬਾਥੂ, ਬਾਥੂ ਦੀਆਂ ਪੰਜ ਗੁੱਟੀਆਂ ਚਾਲੀਆਂ ਦੀਆਂ, ਧਨੀਆ ਪੰਜ ਗੁੱਟੀਆਂ ਚਾਲੀਆਂ ਦੀਆਂ। ਇੱਕ ਬਾਈ ਦਾ ਕਮੈਂਟ ਆਇਆ ਸੀ ਗੰਢਿਆਂ ਦਾ ਰੇਟ ਦੱਸੋ। ਗੰਢਿਆਂ ਦਾ ਰੇਟ ਜੀ ਉਹੀ ਹੈ, ਤਿੰਨ ਹਜ਼ਾਰ ਰੁਪਏ ਕੁਆਂਟਲ ਟੌਪ ਕੁਆਲਿਟੀ। ਲਸਣ ਹੈਗਾ ਜੀ ਹਜ਼ਾਰ ਰੁਪਏ ਕੁਆਂਟਲ। ਮੂਲੀਆਂ ਦਾ ਰੇਟ ਵੀ ਉਹੀ ਹੈ, ਦਸ ਕਿਲੋ ਦੀ ਗੁੱਟੀ ਸੌ ਦੀ। ਗੋਭੀ ਜਿਹੜੀ ਆ ਤੀਹ ਕਿਲੋ ਦਾ ਲਿਫਾਫਾ ਸੌ ਦਾ, ਗਾਜਰਾਂ ਪੱਚੀ ਕਿਲੋ ਦਾ ਲਿਫਾਫਾ ਢਾਈ ਸੌ ਦਾ। ਬਾਕੀ ਦੋਸਤੋ, ਜਿਹੜੇ ਰੇਟ ਆ ਇੱਕ ਦੋ ਰੁਪਏ ਇੱਧਰ ਉੱਧਰ ਹੁੰਦੇ ਆ, ਉਵੇਂ ਹੀ ਚੱਲੀ ਜਾਂਦੇ ਆ ਤੇ ਆਪਾਂ ਕੋਈ ਨਵੀਂ ਵੈਰਾਈਟੀ ਵਿੱਚ ਐਡ ਕਰਦੇ ਰਵਾਂਗੇ। ਬਾਕੀ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ, ਤੇ ਬਾਕੀ ਆਪਣਾ ਜਿਹੜਾ ਪੇਜ ਆ ਫੋਲੋ ਦੱਬ ਕੇ ਕਰ ਦਿਓ। ਕੱਲ ਦਾ ਫੇਰ ਰੁਕੇ ਪਏ ਫੋਲੋਵਰ ਆਪਣੇ। ਠੀਕ ਆ ਜੀ, ਧੰਨਵਾਦ।